ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਅੱਜ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਠ 262 ਅੰਕ ਦੇ ਉੱਤੇ ਸੁਭਾਇਮਾਨ ਹੈ। ਇਹਦਾ ਪਾਠ ਬਹੁਤ ਹੁੰਦਾ ਹੈ, ਸਰਲ ਹੈ ਜੀ, ਸੰਗਤ ਗੁਰਬਾਣੀ ਦੀਆਂ ਪੰਕਤੀਆਂ ਜਾਣਦੀ ਵੀ ਹੈ, ਬੱਚੇ ਵੀ ਪੜ੍ਹਦੇ ਐ ਸੁਖਮਨੀ ਸਾਹਿਬ ਦੇ ਪਾਠ ਨੂੰ, ਸਾਰੀ ਉਮਰ ਦੇ ਲੋਕ ਇਸ ਗੁਰਬਾਣੀ ਨੂੰ ਪੜ੍ਹਦੇ ਐ। ਸੋ ਆਓ ਜੀ, ਕੱਲ੍ਹ ਆਪਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜੀਵਨ ਦੀ ਮਹਾਨਤਾ, ਕਿਸ ਤਰ੍ਹਾਂ ਗੁਰਬਾਣੀ ਦੇ ਰਚਨ ਕਰਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੁਨੀਆ ਨੂੰ ਇਹ ਜਹਾਜ਼ ਬਣਾ ਕੇ ਦਿੱਤਾ। ਦੋਹਿਥਾ ਬਾਣੀ ਕਾ ਬੋਹਿਥਾ। ਇਹ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਾਂ ਜੀਵਨ ਦੇ ਵਿੱਚੋਂ ਜੋ ਸਾਖੀ ਹੈ ਉਹ ਵਿਚਾਰੀ ਸੀ। ਆਓ ਜੀ, ਅੱਜ ਆਪਾਂ ਸੁਖਮਨੀ ਸਾਹਿਬ ਦੀ ਵਿਆਖਿਆ ਸ਼ੁਰੂ ਕਰਦੇ ਹਾਂ ਤੇ ਗੁਰਬਾਣੀ ਸੁਣਨ ਦਾ ਮਹਾਨ ਫਲ ਇੱਕ ਸਾਖੀ ਅੱਜ ਵੀ ਵਿਚਾਰਾਂਗੇ, ਨਿੱਕੀ ਜਿਹੀ, ਬਾਹਲੀ ਵੱਡੀ ਨਹੀਂ। ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦ ਗੁਰ ਏ ਨਮः, ਜੁਗਾਦ ਗੁਰ ਏ ਨਮः, ਸਤਿਗੁਰ ਏ ਨਮः, ਸ੍ਰੀ ਗੁਰਦੇਵ ਏ ਨਮः। ਇਹ ਸ਼ਲੋਕ ਹੈ ਜੀ ਪਹਿਲੀ ਅਸ਼ਟਪਦੀ ਦਾ, ਜੋ ਕਿ ਇਹਦੇ ਅਰਥ ਹਨ ਜੀ ਜਿਹੜੇ ਜੀ ਗਉੜੀ ਰਾਗ ਦੇ ਵਿੱਚ ਪੰਚਮ ਪਿਤਾ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦੀ ਇਹ ਗੁਰਬਾਣੀ ਹੈ ਜੀ ਸੁਖਮਨੀ ਸਾਹਿਬ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਇਹਦੇ ਦੋ ਤਰ੍ਹਾਂ ਦੇ ਨਾਲ ਅਰਥ ਹੋਣਗੇ ਜੀ।
ਆਪਾਂ ਸਮਝਾਂਗੇ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਜਿਹੜੇ ਅਰਥ ਕੀਤੇ ਹੈ ਜੀ, ਪ੍ਰਿੰਸੀਪਲ ਤੇਜਾ ਸਿੰਘ ਜੀ ਨੇ ਵੀ ਅਰਥ ਕੀਤੇ ਹੈ, ਹੋਰ ਸਾਡੇ ਮਹਾਨ ਪ੍ਰਿੰਸੀਪਲ ਸਤਬੀਰ ਸਿੰਘ ਜੀ, ਫਿਰ ਜਿਹੜੇ ਸੰਪਰਦਾਇ ਅਰਥ ਹੈ ਸਤਪੁਰਸ਼ਾਂ ਦੇ, ਕਿਉਂਕਿ ਕਈ ਜਿਹੜੇ ਅਰਥ ਨੇ ਜੀ ਪਿਆਰਿਓ ਵਿਆਕਰਨਾਂ ਨਾਲ ਨਹੀਂ ਮਿਲਦੇ ਹੁੰਦੇ। ਜੇ ਆਪਾਂ ਕਹਦੇ ਵੀ ਵਿਆਕਰਨ ਨਾਲ ਮਿਲ ਜਾਣਗੇ, ਉਵੇਂ ਅਰਥ ਮਿਲ ਜਾਣਗੇ, ਕਿਉਂਕਿ ਆਪਾਂ ਸਮਝਣਾ ਹੈ ਜੀ ਗੁਰਬਾਣੀ ਦੀ ਮਹਾਨਤਾ ਨੂੰ। ਪਤਾ ਨਹੀਂ ਕਿੱਥੋਂ ਤੱਕ ਕਿਸੇ ਦੀ ਸੁਰਤ ਪਹੁੰਚੀ ਵੀ ਹੈ। ਮਸਕੀਨ ਜੀ ਇੱਕ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਵੀ ਜਦੋਂ ਮੈਂ ਪਹਿਲੇ ਪਹਿਲੇ ਮੇਰੀ ਵੀ ਸੁਰਤ ਕੱਚੀ ਸੀ ਨਾ, ਜਦੋਂ ਬਚਪਨ ਦੇ ਵਿੱਚ 15 ਕੁ ਸਾਲ ਦੀ ਉਮਰ ਸੀ ਮਸਕੀਨ ਜੀ ਦੀ, ਕਹਿੰਦੇ ਮੈਂ ਵੀ ਪਹਿਲਾਂ ਆਪਦੇ ਜੀਵਨ ਦੇ ਵਿੱਚ ਇਹ ਗੱਲ ਸਮਝਦਾ ਸੀ ਵੀ ਫਲਾਨੇ ਦੇ ਅਰਥ ਠੀਕ ਹੈ, ਫਲਾਨੇ ਦੇ ਗਲਤ ਹੈ। ਕਹਿੰਦੇ ਮੈਂ ਵੀ ਪਹਿਲਾਂ ਗੱਲ ਕਹਿੰਦਾ ਹੁੰਦਾ ਸੀ, ਸਟੇਜਾਂ ਦੇ ਉੱਤੇ ਵੀ ਗੱਲ ਮੈਂ ਆਖੀ, ਕਹਿੰਦਾ ਲਗਾਤਾਰ ਨਿਰੰਤਰ ਪ੍ਰਚਾਰ ਕਰਦਿਆਂ ਵੀ ਇਹ ਗੱਲ ਮੈਂ ਆਖੀ, ਕਹਿੰਦੇ ਵੀ ਫਲਾਨੇ ਦੇ ਅਰਥ ਆਏ ਆ ਜੀ, ਇਹ ਅਰਥ ਨਹੀਂ ਹੋ ਸਕਦੇ ਜੀ, ਵੀ ਮੈਂ ਮੋੜਦਾ ਉੱਤਰ ਦਿੰਦਾ ਰਿਹਾ, ਜਵਾਬ ਦਿੰਦਾ ਰਿਹਾ। ਪਰ ਕਹਿੰਦੇ ਹੁਣ ਜਦੋਂ ਪਿਛਲੀ ਉਮਰ ਦੇ ਵਿੱਚ ਸੁਰਤ ਦੀ ਅਵਸਥਾ ਡੂੰਘੀ ਹੋਈ, ਕਹਿੰਦੇ ਫਿਰ ਪਤਾ ਲੱਗਿਆ ਅਰਥ ਸਾਰੇ ਠੀਕ ਹੈਗੇ। ਇਹ ਤਾਂ ਗੁਰਬਾਣੀ ਅਥਾਹ ਸਮੁੰਦਰ ਹੈ, ਜਿੰਨਾ ਕੋਈ ਥੱਲੇ ਡੂੰਘਾ ਉਤਰ ਗਿਆ ਉਹਦੇ ਹੀਰੇ ਮੋਤੀ ਝੋਲੀ ਦੇ ਵਿੱਚ ਪਈ ਗਏ। ਬਸ ਇਹ ਤਾਂ ਜਿੰਨੇ ਕਿਸੇ ਨੇ ਕੋਈ ਡੂੰਘਾ ਹੱਥ ਮਾਰ ਲਿਆ ਵਿੱਚ, ਉਹਦੀ ਝੋਲੀ 'ਚ ਹੋਰ ਪੈ ਗਏ, ਹੋਰ ਡੂੰਘਾ ਉਤਰ ਗਈ ਸੁਰਤ, ਹੋਰ ਝੋਲੀ 'ਚ ਪੈ ਗਏ। ਬਸ ਇਹ ਗੁਰੂ ਆਪ ਹੀ ਕਰਨ ਕਰਾਉਣ ਵਾਲਾ ਜੀ, ਬੰਦੇ ਦੇ ਹੱਥ ਵਿੱਚ ਤਾਂ ਕੁਝ ਵੀ ਨਹੀਂ ਗਾ। ਆਪਣੇ ਸਰੀਰ 'ਚ ਤਾਂ ਹੱਥ ਦੇ ਆਹ ਸਰੀਰ ਦੇ ਸਵਾਸ ਹੀ ਨਹੀਂ ਪਿਆ, ਇਹ ਵੀ ਆ ਰਹੇ ਆ ਸਵਾਸ, ਆਪਾਂ ਲੈ ਨਹੀਂ ਰਹੇ, ਸਵਾਸ ਆ ਰਹੇ ਹੈ, ਉਹਦੇ ਹੁਕਮ ਦੇ ਵਿੱਚ ਆ ਰਹੇ ਹੈ ਜੀ, ਸਰੀਰ ਦੇ ਵਿੱਚ ਸਵਾਸ ਚੱਲ ਰਹੇ ਹੈ। ਸੋ ਉਹਨਾਂ ਨੇ ਫਿਰ ਪਹਿਲਾਂ ਅਰਥ ਆਪਾਂ ਜੋ ਗੁਰਬਾਣੀ ਸਟੀਕ ਹੈ, ਪ੍ਰਿੰਸੀਪਲ ਸਤਬੀਰ ਸਿੰਘ ਜੀ, ਪ੍ਰਿੰਸੀਪਲ ਤੇਜਾ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਮੁਤਾਬਕ ਕਰ ਲੈਣੇ ਜੀ। ਫਿਰ ਆਪਾਂ ਸੰਪਰਦਾਇ ਅਰਥ ਵੀ ਸਮਝਾਂਗੇ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਉਹਦੀ ਸਾਰੇ ਕਿਤੇ ਰਮਿਆ, ਉਹਦੀ ਹੀ ਕਾਰ ਹੈ। ਤੇ ਸਤਿਗੁਰੂ ਦੀ ਕਿਰਪਾ ਨਾਲ ਸਤਿਗੁਰ ਪ੍ਰਸਾਦ। ਤੇ ਮਿਲਦਾ ਕਿਵੇਂ ਹੈ ਜੀ? ਸਤਿਗੁਰ ਦੀ ਕਿਰਪਾ ਦੁਆਰਾ। ਬੱਚੇ ਬੈਠੇ ਵਿੱਚ ਵਿਆਕਰਨ ਮੁਤਾਬਕ ਜੇ ਦੱਦੇ ਨੂੰ ਸਿਹਾਰੀ ਲੱਗੀ ਹੁੰਦੀ ਹੈ ਨਾ ਜੀ, ਕਿਤੇ ਵੀ ਸਿਹਾਰੀ, ਉਹਦਾ ਅਰਥ ਹੁੰਦਾ ਹੈ ਦੇ ਦੁਆਰਾ, ਦੇ ਦੁਆਰਾ, ਵੀ ਕਿਸੇ ਦੇ ਦੁਆਰਾ ਚੀਜ਼ ਇਹ ਮੈਨੂੰ ਮਿਲੀ ਹੈ, ਕਿਸੇ ਤੋਂ ਪ੍ਰਾਪਤ ਹੋਈ ਹੈ। ਗੁਰੂ ਜੀ ਕਹਿੰਦੇ ਭਾਈ ਮਿਲਦਾ ਗੁਰੂ ਦੀ ਕਿਰਪਾ ਦੁਆਰਾ ਹੀ ਹੈ। ਬੰਦੇ ਦੀਆਂ ਕਮਾਈਆਂ ਕਮੂਈਆਂ ਕੁਛ ਨਹੀਂ ਕਰ ਦਿੰਦਾ।
ਗੁਰੂ ਜੀ ਕਹਿੰਦੇ ਇਦੋਂ ਅੱਗੇ ਜੀ, ਆਦ ਗੁਰ ਏ ਨਮः। ਇਹਦਾ ਪਾਠ ਆਦ ਗੁਰ ਏ ਨਮः ਕਰਨਾ ਹੈ ਜੀ। ਨਮः, ਨਮਸਕਾਰ। ਮੁੱਢ ਤੋਂ ਆਦ, ਜਦੋਂ ਕੁਛ ਵੀ ਨਹੀਂ ਸੀ ਪ੍ਰਮਾਤਮਾ, ਕੁਛ ਵੀ ਨਹੀਂ ਸੀਗਾ ਵੀ ਨਾ ਕੋਈ, ਨਾ ਦਿਨ ਰੈਣ, ਨਾ ਚੰਦ, ਨਾ ਸੂਰਜ। ਸਾਰਾ ਸ਼ਬਦ ਆਉਂਦਾ ਨਾ, ਅਰਬਤ ਨਰਬਤ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਏਂਦਾ। ਕੁਛ ਵੀ ਨਹੀਂ ਸੀ, ਨਾ ਦਿਨ ਸੀ, ਨਾ ਰਾਤ ਸੀ, ਨਾ ਸੂਰਜ ਸੀ, ਨਾ ਚੰਦਰਮਾ ਸੀ, ਕੁਝ ਵੀ ਨਹੀਂ ਸੀ। ਕਹਿੰਦੇ ਹੇ ਪ੍ਰਮਾਤਮਾ, ਉਦੋਂ ਵੀ ਤੈਨੂੰ ਨਮਸਕਾਰ, ਜਦੋਂ ਆਦ ਗੁਰੇ ਨਮः। ਫਿਰ ਜੁਗਾਂ ਦੀ ਆਰੰਭਤਾ ਹੋਈ, ਜੁਗਾਦ, ਜੁਗਾਦ ਗੁਰੇ ਨਮः। ਜੁਗਾਂ ਦੇ ਵਿੱਚ ਆਰੰਭਤਾ ਹੋ ਗਈ ਮਹਾਰਾਜ, ਦਿਨ ਰਾਤ ਬਣ ਗਏ, ਫਿਰ ਸਮੁੰਦਰ ਬਣ ਗਏ, ਬਨਸਪਤੀ ਬਣ ਗਈ, ਜੀਵ ਪੈਦਾ ਹੋ ਗਏ, ਤੈਨੂੰ ਉਦੋਂ ਵੀ ਨਮਸਕਾਰ। ਨਮਸਕਾਰ ਕੀਤੀ ਹੈ ਪ੍ਰਮਾਤਮਾ ਨੂੰ। ਹੇ ਪ੍ਰਮਾਤਮਾ, ਸਤਿਗੁਰ ਏ ਨਮः, ਤੇਰੇ ਸੱਚੇ ਗਿਆਨ ਨੂੰ ਵੀ ਨਮਸਕਾਰ ਹੈ। ਸ਼੍ਰੀ ਗੁਰਦੇਵ ਨਮः, ਹੇ ਸਤਿਗੁਰੂ ਤੈਨੂੰ ਨਮਸਕਾਰ ਹੈ। ਗੁਰਦੇਵ ਨਮः। ਇਹ ਹੈ ਜੀ ਇਸ ਦੇ ਪ੍ਰੋਫੈਸਰ ਸਾਹਿਬ ਸਿੰਘ ਜੀ ਮੁਤਾਬਕ ਜੋ ਅਰਥ ਵਿਆਕਰਨ ਮੁਤਾਬਕ ਕੀਤੇ ਹੋਏ ਹੈ ਜੀ, ਅਰਥ ਬੋਧ ਹੈ ਜੋ। ਲਓ ਜੀ, ਹੁਣ ਸੰਪਰਦਾਇ ਅਰਥ ਵੀ ਸਮਝ ਲਓ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਗੁਰਬਾਣੀ ਪੜ੍ਹਦੇ ਗੁਰਸਿੱਖ, ਉਹਨਾਂ ਨੂੰ ਪਤਾ ਹੈ ਵੀ ਗੌੜੀ ਦੀ ਗੁਰੂ ਸਾਹਿਬ ਜੀ ਨੇ ਉਦੋਂ ਪਹਿਲਾਂ ਜੋ ਗੁਰਬਾਣੀ ਹੈ ਉਹ ਗੁਰਦੇਵੇ, ਮੰਨ ਲਓ ਵੀ ਗੁਰਦੇਵ ਸ਼ਬਦ ਆਉਂਦਾ ਨਾ, ਵੀ ਉਹਦੇ 'ਚ ਲਿਖਿਆ ਆਦਿ ਅੰਤ ਪੜ੍ਹਨਾ, ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਬੰਧਪ ਸਹੋਦਰਾ, ਇਹ ਸਾਰਾ ਸ਼ਬਦ ਆਉਂਦਾ ਜੀ ਗੁਰਦੇਵ ਦੇ। ਗੁਰਦੇਵ ਪ੍ਰਮਾਤਮਾ ਅਕਾਲ ਪੁਰਖ ਹੈ ਜਿਹੜਾ ਜਗਤ ਦਾ ਮਾਲਕ। ਨਮਸਕਾਰ ਹੈ ਪ੍ਰਮਾਤਮਾ ਤੈਨੂੰ, ਨਮਸਕਾਰ ਹੈ ਤੈਨੂੰ। ਤੇ ਜਿਹੜੇ ਰੱਬ ਦੇ ਪਿਆਰਿਆਂ ਨੂੰ, ਗੁਰੂਆਂ ਨੂੰ ਮਾਤਾ ਪਿਤਾ ਨੇ ਜਨਮ ਦਿੱਤਾ, ਉਹਨੂੰ ਵੀ ਨਮਸਕਾਰ ਹੈ ਜੀ। ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਜਿਹੜੇ ਜੀਵ ਆਏ, ਕਹਿੰਦੇ ਵੀ ਜਿਹੜੇ ਘਰ ਦੇ ਵਿੱਚ ਗੁਰੂਆਂ ਨੇ ਜਨਮ ਲਿਆ, ਉਹਨਾਂ ਵੀ ਨਮਸਕਾਰ ਹੈ। ਧੰਨ ਸੋ ਪਿਤਾ, ਧੰਨ ਸੋ ਜਨ, ਸਾਰਾ ਸ਼ਬਦ ਆਉਂਦਾ ਵੀ ਮਾਤਾ ਪਿਤਾ ਵੀ ਧੰਨ ਹੈ ਜਿਹੜੇ ਘਰੇ ਜਨਮ ਲਿਆ ਜੀ, ਜਿਹੜੇ ਘਰੇ ਉਹ ਅਵਤਾਰ ਨੇ ਜਨਮ ਲਿਆ। ਮਾਤਾ ਵੀ ਧੰਨ ਹੈ, ਪਿਤਾ ਵੀ ਧੰਨ ਹੈ। ਕੁਲ ਨੂੰ ਵੀ ਧੰਨ ਆਖਿਆ ਪਿਆਰੋ ਬਾਣੀ 'ਚ ਤਾਂ। ਕੁਲ, ਜਿਹੜੀ ਕੁਲ ਦੇ ਵਿੱਚ ਜਨਮ ਹੋਇਆ, ਉਹ ਕੁਲ ਵੀ ਪਵਿੱਤਰ ਹੈ ਕਹਿੰਦੇ।
ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਇਹ ਜੋ ਸੰਪਰਦਾਇ ਅਰਥ ਹੈ ਜੀ, ਉਹ ਵੀ ਸਮਝ ਲਈਏ ਵੀ ਕਹਿੰਦੇ ਵੀ ਆਦਿ ਗੁਰੇ ਨਮੈ। ਆਦਿ ਦਾ ਅਰਥ ਇੱਥੇ ਗੁਰੂ ਨਾਨਕ ਪਾਤਸ਼ਾਹ ਕਰ ਦਿੱਤਾ ਜੀ ਉਹਨਾਂ ਨੇ। ਕਹਿੰਦੇ ਗੁਰੂ ਨਾਨਕ ਮਹਾਰਾਜ ਤੈਨੂੰ ਵੀ ਨਮਸਕਾਰ ਹੈ, ਗੁਰੂ ਨਾਨਕ ਮਹਾਰਾਜ ਨੂੰ ਵੀ ਨਮਸਕਾਰ ਹੈ, ਕਿਉਂਕਿ ਆਰੰਭਤਾ ਹੋਈ ਹੈ ਨਾ ਇਸ ਗਿਆਨ ਦੀ, ਇਸ ਰੱਬੀ ਬਾਣੀ ਦੀ ਆਰੰਭਤਾ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਹੈ। ਆਦਿ ਗੁਰੇ ਨਮੈ, ਜੁਗਾਦਿ ਗੁਰੇ ਨਮੈ, ਦੂਜੇ ਪਾਤਸ਼ਾਹ ਨੂੰ ਨਮਸਕਾਰ ਹੋ ਗਈ। ਫਿਰ ਸਤਿਗੁਰੇ ਨਮੈ, ਤੀਜੇ ਪਾਤਸ਼ਾਹ ਨੂੰ ਨਮਸਕਾਰ ਹੋ ਗਈ। ਤੇ ਫਿਰ ਸ੍ਰੀ ਗੁਰਦੇਵੇ ਨਮੈ, ਫਿਰ ਚੌਥੇ ਪਾਤਸ਼ਾਹ ਨੂੰ ਨਮਸਕਾਰ ਹੋ ਗਈ ਜੀ। ਇਹ ਹੈ ਜੀ ਸੰਪਰਦਾਇ ਅਰਥ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਵੇਲੇ ਗੁਰਗੱਦੀ ਤੇ ਆਪਣੇ ਆਪ ਨੂੰ ਨਹੀਂ ਉਹ ਕੀਤਾ ਜੀ। ਇਹ ਸੰਪਰਦਾਇ ਅਰਥ ਮਹਾਂਪੁਰਸ਼ਾਂ ਨੇ ਕੀਤੇ ਹੈ। ਚਲੋ ਆਪਾਂ ਇਸ ਮੁਤਾਬਕ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਸਤਿਗੁਰੂ ਦਾ ਗਿਆਨ ਪਿਆਰਿਓ ਬਹੁਤ ਮਹਾਨ ਹੈ। ਇਸ ਨੂੰ ਸਮਝਣਾ ਸਾਡੇ ਦਿਮਾਗ ਦੇ ਵਿੱਚ, ਸਭ ਪ੍ਰਮਾਤਮਾ ਸਾਡੇ ਦਿਮਾਗ ਦੇ ਵਿੱਚ ਆ ਹੀ ਨਹੀਂ ਸਕਦਾ ਜੀ। ਜਿੱਡੀ ਸਾਡੀ ਸੋਚਣ ਸ਼ਕਤੀ ਹੈ, ਆਪਾਂ ਤਾਂ ਸੋਚ ਕੇ ਕਹਾਂਗੇ ਨਾ ਵੀ ਇੱਥੋਂ ਤੱਕ ਜਿੰਨੀ ਕਿਸੇ ਦੀ ਸੋਚ ਹੁੰਦੀ ਹੈ, ਜਿਵੇਂ ਕੋਈ ਪੰਚਾਇਤ ਬੈਠੀ ਹੁੰਦੀ ਹੈ, ਜਿੰਨੇ ਕਿਸੇ ਦੀ ਬੁੱਧੀ ਹੁੰਦੀ ਹੈ, ਪੰਚਾਇਤ ਦੇ ਵਿੱਚ ਉਨੀ ਕੁ ਗੱਲ ਕਰ ਦਿੰਦਾ ਹੈ। ਹਾਲਾਂਕਿ ਕਹਿੰਦੇ ਭਾਈ ਭਾਂਡਾ ਹੀ ਐਡਾ ਕੁ ਸੀਗਾ, ਜਦੋਂ ਉਹਨੇ ਗੱਲ ਹੀ ਉਨੀ ਕੁ ਕਰਨੀ ਕਰਤੀ ਭਾਈ। ਐਸੇ ਵੀ ਲੋਕ ਹੁੰਦੇ ਆ ਜਿਹੜੇ ਦੋ ਸ਼ਬਦਾਂ ਦੇ ਵਿੱਚ ਸਾਰੇ ਲੋਕਾਂ ਨੂੰ ਗਿਆਨ ਦੇ ਜਾਂਦੇ, ਦੋ ਸ਼ਬਦਾਂ ਵਿੱਚ ਹੀ। ਤੇ ਕਈ ਐਸੇ ਵੀ ਹੁੰਦੇ ਆ 100-100 ਉਦਾਹਰਨਾਂ ਦੇ ਜਾਂਦੇ, ਲੋਕਾਂ ਨੂੰ ਫਿਰ ਵੀ ਸਮਝ ਨਹੀਂ ਪੈਂਦੀ ਕੀ। ਕਈ ਐਸੇ ਵੀ ਲੋਕ ਹੁੰਦੇ ਆ ਤੇ ਕਈ ਦੋ ਸ਼ਬਦ ਬੋਲਦੇ ਆ ਬਸ ਦੋ, ਤੇ ਦੋਵਾਂ 'ਚ ਹੀ ਲੋਕਾਂ ਨੂੰ ਸਮਝਾ ਕੇ ਰੱਖ ਜਾਂਦੇ ਆ। ਐਸੇ ਵੀ ਹੈਗੇ ਜੀ ਮਹਾਨਤਾ ਜਿਨ੍ਹਾਂ ਦੇ ਸ਼ਬਦੀ ਮੰਨ ਲਓ ਵੀ ਪ੍ਰਮਾਤਮਾ ਨੇ ਗਿਆਨ ਦਿੱਤਾ ਹੋਇਆ। ਰਹੋ ਵਿਚਾਰ। ਸੋ ਆਓ ਜੀ ਹੁਣ ਆਪਾਂ ਅਸ਼ਟਪਦੀ ਦੇ ਇੱਕ ਪਦ ਦੀ ਵਿਚਾਰ ਕਰਦੇ ਹਾਂ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਗੁਰੂ ਜੀ ਕਹਿੰਦੇ ਭਾਈ ਸਿਮਰੋ ਸਿਮਰ ਸਿਮਰ ਸੁਖ ਪਾਵੋ। ਇਹ ਤਿੰਨ ਵਾਰ ਆਖਿਆ ਜੀ ਗੁਰੂ ਸਾਹਿਬ ਜੀ ਨੇ। ਕਹਿੰਦੇ ਗੁਰੂ ਮਨੁੱਖ ਨੂੰ ਨਾ ਜ਼ਿੰਦਗੀ ਵਿੱਚ ਤਿੰਨ ਵਾਰ ਮੌਕਾ ਦਿੰਦਾ ਹੈ ਜੀ। ਤੁਸੀਂ ਗੁਰਬਾਣੀ ਵਿੱਚ ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਆ, ਤੁਸੀਂ ਹੋਰ ਵੀ ਬਹੁਤ ਸ਼ਬਦ ਤਿੰਨ ਵਾਰ ਵੇਖੋਗੇ ਜੀ, ਚੌਥੀ ਵਾਰ ਲਿਖਿਆ ਨਹੀਂ ਆਉਂਦਾ ਗਾ। ਤਿੰਨ ਵਾਰੀ ਮੌਕਾ ਤਾਂ ਦੁਨੀਆ ਵਿੱਚ ਵੀ ਮਿਲਦਾ ਜੀ, ਤਿੰਨ ਵਾਰੀ। ਕੋਰਟ ਵੀ ਕਹਿੰਦੀ ਭਾਈ ਵਿਚਾਰ ਲਓ ਤੁਸੀਂ, ਵਿਚਾਰ ਲਓ, ਵਿਚਾਰ ਲਓ, ਫਿਰ ਫੈਸਲਾ ਦਿੰਦੇ ਆ ਉਸ ਤੋਂ ਬਾਅਦ ਫਿਰ ਉਹ। ਐਵੇਂ ਜਿਵੇਂ ਗੁਰੂ ਕਹਿੰਦਾ ਭਾਈ ਸਿਮਰੋ, ਪ੍ਰਮਾਤਮਾ ਦਾ ਸਿਮਰਨ ਕਰੋ, ਸਿਮਰ ਸਿਮਰ ਸੁਖ ਪਾਵੋ, ਪਰਮਾਤਮਾ ਦਾ ਸਿਮਰਨ ਕਰਿਆ ਕਰੋ ਭਾਈ, ਸੁੱਖ ਪਾ ਲਓਗੇ ਜ਼ਿੰਦਗੀ ਵਿੱਚ। ਜਿਹੜੇ ਵੀ ਮਨੁੱਖ ਆਪਾਂ ਜਿੰਨੇ ਆਪਾਂ ਬੈਠੇ ਆ ਸੰਗਤ ਜੀ, ਜੇ ਕਿਸੇ ਨੂੰ ਐਂ ਲੱਗਦਾ ਨਾ ਵੀ ਮੈਨੂੰ ਬਾਹਲਾ ਦੁੱਖ ਹੈਗਾ, ਬਸ ਆਹ ਗੱਲ ਮੰਨ ਲਓ, ਪ੍ਰਮਾਤਮਾ ਦਾ ਸਿਮਰਨ ਕਰਨ ਲੱਗ ਜਾਓ ਜੀ। ਜੇ ਕੋਈ ਬਾਹਲਾ ਮਨੁੱਖਾਂ ਨੂੰ ਐਂ ਲੱਗਦਾ ਨਾ ਮੈਂ ਬਾਹਲਾ ਦੁਖੀ ਆਂਗਾ, ਲਓ ਜੀ ਗੱਲ ਮੰਨ ਲਓ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਪ੍ਰਮਾਤਮਾ ਦਾ ਸਿਮਰਨ ਕਰਨ ਲੱਗ ਜਾਓ। ਬਹਿੰਦੇ ਉੱਠਦੇ ਤੁਰਦੇ ਫਿਰਦੇ ਉਹਦੀ ਯਾਦ ਮਨ ਵਿੱਚ ਵਸਾ ਲਓ। ਗੁਰੂ ਜੀ ਕਹਿੰਦੇ ਤੁਹਾਨੂੰ ਸੁੱਖ ਹੀ ਮਿਲੂਗਾ। ਬਸ ਸਿਮਰੋ ਗੱਲ ਹੈ ਸਿਮਰਨ ਕਰਨ ਦੇ ਉੱਤੇ, ਗੱਲਾਂ ਨਾਲ ਨਹੀਂ ਹੋਣਾ ਜੀ। ਵੀ ਗੱਲਾਂ ਕਰ ਲਈਆਂ ਇੱਥੇ ਬਹਿ, ਬਸ ਵਧੀਆ ਮਾਈਕ ਦੇ ਉੱਤੇ ਬਹਿ ਕੇ ਮੇਰੇ ਵਰਗੇ ਨੇ, ਕੋਈ ਪ੍ਰਮਾਤਮਾ ਦਾ ਸਿਮਰਨ ਨਹੀਂ, ਕੋਈ ਭਜਨ ਬੰਦਗੀ ਨਹੀਂ, ਨਾ। ਕਮਾਓ ਖੁਦ ਸ਼ੁਰੂ ਕਰ ਗਏ ਭਾਈ, ਖੁਦ ਕਮਾਉਣਾ ਪੈਣਾ, ਫਿਰ ਗੱਲ ਬਣਨੀ ਹੈ। ਬੈਠਿਆਂ ਬਿਠਾਇਆਂ ਕੁਛ ਨਹੀਂ ਮਿਲਣਾ ਜੀ ਪਿਆਰਿਓ, ਗੱਲਾਂ ਨਾਲ ਕੁਛ ਨਹੀਂ ਮਿਲਣਾਗਾ। ਬਾਹਰ ਦੀ ਕਿਰਤ ਕਮਾਈ ਵੀ ਸਾਨੂੰ ਕਰਨੀ ਪੈਂਦੀ ਨਾ, ਹੱਥ ਹਿਲਾਉਣਾ ਪੈਂਦਾ ਹੈ। ਕਹਿੰਦੇ ਵੀ ਖਾਲੀ ਤਾਂ ਵੀ ਥਾਲ ਦੇ ਵਿੱਚ ਪਈ ਰੋਟੀ, ਕਹਿੰਦੇ ਉਹ ਵੀ ਮੂੰਹ ਨੂੰ ਆਉਂਦੀ ਨਹੀਂ ਨਾ, ਉਹ ਵੀ ਤੋੜ ਕੇ ਬੁਰਕੀ ਮੂੰਹ 'ਚ ਪਾਉਣੀ ਪੈਂਦੀ ਹੈ, ਫਿਰ ਕਿਤੇ ਉਧਾਰ ਹੁੰਦਾ ਗਾ। ਜੇ ਬਾਹਰੋਂ ਰੋਟੀ ਨਹੀਂ ਮੂੰਹ 'ਚ ਪੈ ਸਕਦੀ, ਅੰਦਰ ਜਾ ਸਕਦੀ, ਤਾਂ ਪਿਆਰਿਓ ਫਿਰ ਸਿਮਰਨ ਵੀ ਕਰਨਾ ਪੈਣਾ ਸਾਨੂੰ, ਪਰਮਾਤਮਾ ਦੀ ਯਾਦ ਵੀ ਹਿਰਦੇ ਵਿੱਚ ਵਸਾਉਣੀ ਪੈਣੀ ਹੈ। ਗੁਰੂ ਜੀ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਕਲ ਕਲੇਸ਼ ਜਿਹੜੇ ਜਿੰਨੇ ਵੀ ਹੈ, ਲੜਾਈ ਝਗੜੇ ਜਿੰਨੇ ਵੀ ਹੈ, ਗੁਰੂ ਜੀ ਕਹਿੰਦੇ ਤਨ ਦੇ ਵਿੱਚੋਂ ਮਿਟ ਜਾਣਗੇ ਜੀ, ਖਤਮ ਹੋ ਜਾਣਗੇ। ਜਿੰਨੇ ਰੋਗ ਹੈ ਕੋਈ, ਕਲ ਕਲੇਸ਼ ਹੈ, ਲੜਾਈ ਝਗੜੇ ਹੈ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਉਪਾਦ ਲੜਾਈ ਝਗੜਿਆਂ ਨੂੰ ਕਹਿੰਦੇ ਆ ਜੀ। ਕਹਿੰਦੇ ਜਿੱਥੇ ਪ੍ਰਮਾਤਮਾ ਦਾ ਸਿਮਰਨ ਆ ਜਾਂਦਾ ਨਾ, ਉੱਥੋਂ ਲੜਾਈ ਝਗੜੇ ਖੰਭ ਲਾ ਕੇ ਉੱਡ ਜਾਂਦੇ ਜੀ, ਖੰਭ ਲਾ ਕੇ। ਮਤਲਬ ਹੀ ਕੋਈ ਜਿੱਥੇ ਪ੍ਰਮਾਤਮਾ ਦਾ ਸਿਮਰਨ ਆ ਗਿਆ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ। ਵੱਡੇ ਭਾਗਾਂ ਵਾਲੇ ਜਪਦੇ ਆ ਭਾਈ। ਸਿਮਰੋ ਜਾ ਸਭ ਸੰਭਰ ਏਕੈ, ਸਾਰੇ ਸੰਸਾਰ ਦਾ ਪ੍ਰਮਾਤਮਾ ਹੀ ਹੈ ਭਾਈ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੀ ਹੈ। ਨਾਮ ਜਪਤ ਅਗਣਤ ਅਨੇਕੈ, ਨਾਮ ਨੂੰ ਜਪਣ ਵਾਲੇ ਵੀ ਅਨੇਕ ਹੀ ਹੈ ਪ੍ਰਮਾਤਮਾ। ਵੇਦ ਪੁਰਾਣ ਸਿਮਰਤ ਸੋਧ ਆਖਰ, ਵੇਦਾਂ ਦਾ ਪਾਠ ਕਰਨ ਵਾਲੇ, ਪੁਰਾਣਾਂ ਦਾ ਪਾਠ ਕਰਨ ਵਾਲੇ, ਸਿਮਰਤੀਆਂ ਦਾ ਪਾਠ ਕਰਨ ਵਾਲੇ। 4 ਵੇਦ ਹੈ, 6 ਪੁਰਾਣ ਹੈ, 27 ਸਿਮਰਤੀਆਂ ਹੈ ਜੀ। ਜੋ ਆਪਣੇ ਹਿੰਦੂ ਧਰਮ ਦੇ ਵਿੱਚ 4 ਵੇਦ, 6 ਪੁਰਾਣ, 27 ਸਿਮਰਤੀਆਂ। ਬੜਾ ਸੁਧਾਖਰ ਦਾ ਅਰਥ ਹੁੰਦਾ ਜੀ ਸ਼ੁੱਧ ਅੱਖਰ। ਬੜਾ ਪਾਠ ਕਰਨ ਵਾਲੇ ਲੋਕ ਬਥੇਰੇ ਪਏ ਆ ਮਾਲਕਾ ਤੈਨੂੰ। ਕੀਨੇ RAM ਨਾਮ ਇੱਕ ਅੱਖਰ, ਪਰ ਪ੍ਰਮਾਤਮਾ ਜਿਹੜੇ ਵੇਦ ਹੈ, ਪੁਰਾਣ ਹੈ, ਸਿਮਰਤੀਆਂ ਹੈ, ਇਹ ਵੀ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਕਹਿੰਦੇ ਹੈ। ਗੱਲ ਉੱਥੇ ਆਉਣੀ ਜੀ, ਫੇਰ ਗੱਲ ਸਿਮਰਨ ਦੇ ਉੱਤੇ ਆਉਣੀ ਹੈ।
ਜੇ ਕਰਾਂਗੇ ਤਾਂ ਗੱਲ ਫੇਰ ਹੈ। ਬਾਣੀ ਨੇ ਸਾਨੂੰ ਦ੍ਰਿੜ ਕਰਾਉਣਾ ਗਾ ਵੀ ਭਾਈ ਰਾਮ, ਵੀ ਪ੍ਰਮਾਤਮਾ ਦਾ ਨਾਮ ਜਪੋ। ਜਿਵੇਂ ਕਿਹਨੇ ਜਪਿਆ ਸੀਗਾ, ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਤੇ ਪ੍ਰਹਿਲਾਦ ਨੇ ਜਪਿਆ, ਛੋਟੀ ਉਮਰ ਦੇ ਵਿੱਚ ਹੀ ਪ੍ਰਮਾਤਮਾ ਦਾ ਨਾਮ ਐਂ ਜਪੋ, ਦ੍ਰਿੜ ਕਰਾਉਣਾ ਨਾ ਪ੍ਰਮਾਤਮਾ ਦਾ ਨਾਮ। ਸੋ ਗੁਰੂ ਜੀ ਕਹਿੰਦੇ, ਕੀਨੇ RAM ਨਾਮ ਇੱਕ ਅੱਖਰ, ਜਿਨ੍ਹਾਂ ਨੇ ਮਾਲਕ ਜੀ ਉਹ ਇੱਕ ਅੱਖਰ ਵੀ ਪ੍ਰਮਾਤਮਾ ਦਾ, ਕਿਣਕਾ ਏਕ ਜਿਸ ਜੀ ਵਸਾਵੈ। ਕਹਿੰਦੇ ਵੀ ਕਿੰਨੇ ਪ੍ਰਮਾਤਮਾ ਤੇਰੇ RAM ਨਾਮ ਦੇ ਨਾਮ ਹੈ ਜੀ। ਕਿਣਕਾ ਏਕ, ਕਿਣਕਾ ਹੁੰਦਾ ਥੋੜਾ ਜਮੇ ਜੀ। ਕਿਣਕਾ ਏਕ ਜਿਸ ਜੀ ਵਸਾਵੈ, ਕਹਿੰਦੇ ਵੀ ਥੋੜਾ ਜਿਹਾ ਮਨ ਦੇ ਵਿੱਚ ਵਸ ਜੇ ਪ੍ਰਮਾਤਮਾ ਦਾ ਨਾਮ, ਥੋੜਾ ਜਿਹਾ ਹੀ। ਕਿਣਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ। ਕਹਿੰਦੇ ਉਹਦੀ ਮਹਿਮਾ ਨਹੀਂ ਕਹੀ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ। ਜਪਜੀ ਸਾਹਿਬ ਜੀ ਕਹਿੰਦੇ ਆ ਨਾ, ਮੰਨੇ ਦੀ ਗਤ ਕਹੀ ਨਹੀਂ ਜਾ ਸਕਦੀ, ਜਿਹਨੇ ਮੰਨ ਲਿਆ ਪ੍ਰਮਾਤਮਾ ਦਾ ਨਾਮ ਹਿਰਦੇ ਤੋਂ। ਅਜੇ ਸਾਡਾ ਮਨ ਤਾਂ ਮੰਨਦਾ ਹੀ ਨਹੀਂ ਪਿਆਰਿਓ। ਸਾਡੇ ਮਨ ਨੇ ਪਰਿਵਾਰ ਨੂੰ ਮੰਨਿਆ ਹੋਇਆ ਹੈ, ਬੱਚਿਆਂ ਨੂੰ ਮੰਨਿਆ ਹੋਇਆ ਹੈ, ਸੰਸਾਰ ਦੇ ਰਿਸ਼ਤੇ ਨਾਤਿਆਂ ਨੂੰ ਮੰਨਿਆ ਹੋਇਆ ਹੈ, ਪਰ ਪ੍ਰਮਾਤਮਾ ਨੂੰ ਪ੍ਰਮਾਤਮਾ ਤੇ ਗੁਰੂ ਨੂੰ ਗੁਰੂ ਕਰਕੇ ਨਹੀਂ ਮੰਨਿਆ ਹੋਇਆ ਹਜੇ। ਸਾਡਾ ਮਨ ਨਹੀਂ ਮੰਨਦਾ ਅੰਦਰੋਂ, ਨਾ ਨਾ ਨਾ। ਇਹ ਤਾਂ ਹਜੇ ਗੁਰੂ ਜੀ ਕਹਿੰਦੇ ਉੱਤੋਂ ਉੱਤੋਂ ਹੀ ਮੱਥੇ ਟੇਕਦਾ ਮਨਾ, ਉੱਤੋਂ ਉੱਤੋਂ ਹੀ ਹਜੇ ਤਾਂ। ਅੰਦਰ ਤੇਰੇ ਹਿਰਦੇ ਵਿੱਚ ਤਾਂ ਗੁਰਬਾਣੀ ਦਾ, ਗੁਰੂ ਦਾ ਗਹਿਰਾ ਗਿਆਨ ਹਜੇ ਗਿਆ ਹੀ ਨਹੀਂ ਹੈਗਾ। ਸੋ ਗੁਰੂ ਜੀ ਕਹਿੰਦੇ ਤਾਂ ਕੀ ਮਹਿਮਾ ਗਣੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੋ। ਹੇ ਪ੍ਰਮਾਤਮਾ, ਤੇਰੇ ਦਰਸ਼ਨਾਂ ਦੀਦਾਰਿਆਂ ਨੂੰ ਮੇਰੇ ਅੰਦਰ ਚਾਅ ਗਾ। ਨਾਨਕ ਉਨ ਸੰਗ ਮੋਹਿ ਉਧਾਰੋ। ਗੁਰੂ ਜੀ ਕਹਿੰਦੇ ਉਹਨਾਂ ਰੱਬ ਦੇ ਪਿਆਰਿਆਂ ਦਾ ਮੇਲ ਹੈ ਜਿਹੜਾ ਮੇਰਾ, ਮੈਨੂੰ ਪ੍ਰਮਾਤਮਾ ਬਖਸ਼ੀਂ ਤੇ ਉਹਨਾਂ ਦੇ ਨਾਲ ਨੂੰ ਮਿਲ ਕੇ ਮੇਰਾ ਉਧਾਰ ਹੋ ਜਾਵੇ। ਨਾਨਕ ਉਨ ਸੰਗ ਮੋਹਿ ਉਧਾਰੋ, ਮੇਰਾ ਵੀ ਉਧਾਰ ਹੋ ਜਾਵੇ ਮਾਲਕ। ਜਿਹੜਾ ਨਾਮ ਜਪਣ ਵਾਲੇ ਆ ਨਾ, ਆਪਾਂ ਨਿੱਤ ਮੰਗਦੇ ਨਾ ਅਰਦਾਸ ਦੇ ਵਿੱਚ ਜੀ, ਕੀ ਸ਼ਬਦ ਬੋਲਦੇ ਹੁੰਦੇ ਆ, ਸੇਈ ਪਿਆਰੇ ਮੇਲ ਜਿਨ੍ਹਾਂ ਮੇਲਿਆਂ ਤੇਰਾ ਨਾਮ ਚਿੱਤ ਆਵੇ, ਤੇਰਾ ਨਾਮ ਚੇਤੇ ਆਵੇ, ਤੇਰਾ ਨਾਮ ਨਾ ਵਿਸਰੇ। ਜਿਨ੍ਹਾਂ ਨੂੰ ਮਿਲ ਕੇ ਮਾਲਕ ਜੀ ਗਲਤ ਕੰਮਾਂ ਦੀ ਸੋਚ ਚੱਲ ਪਵੇ, ਉਹ ਮਿੱਤਰ ਥੋੜੇ ਹੈਗੇ। ਨਾ ਨਾ ਨਾ, ਉਹ ਮਿੱਤਰ ਨਹੀਂ, ਉਹ ਤਾਂ ਜਮਦੂਤ ਲੱਗਿਆ। ਗੁਰੂ ਸਾਹਿਬ ਜੀ ਦੀ ਬਾਣੀ 'ਚ ਲਿਖਿਆ ਜੀ, ਕਹਿੰਦੇ ਜਿਨ੍ਹਾਂ ਨੂੰ ਮਿਲ ਕੇ ਤੈਨੂੰ ਪ੍ਰਮਾਤਮਾ ਦਾ ਨਾਮ ਭੁੱਲ ਗਿਆ, ਗਲਤ ਕੰਮ ਯਾਦ ਆ ਗਏ, ਚੇਤੇ ਦੇ ਵਿੱਚ ਆ ਗਏ, ਉਹ ਤਾਂ ਤੈਨੂੰ ਜਿਉਂਦੇ ਨੂੰ ਜਮਦੂਤ ਲੱਗਿਆ। ਗੁਰੂ ਜੀ ਕਹਿੰਦੇ ਮਿੱਤਰ ਮੁੱਤਰ ਕੋਈ ਨਹੀਂ ਤੇਰੇ। ਕਈ ਲੈ ਗਲਤ ਕੰਮਾਂ ਵਾਲਿਆਂ ਨੂੰ ਮਿੱਤਰ ਆਖੀ ਜਾਣਗੇ, ਮੇਰਾ ਜੀ ਜੁੰਡਲੀ ਦਾ ਯਾਰ ਆ ਤਾਂ ਲੈ, ਮੇਰੇ ਨਾਲ ਤਾਂ ਮੇਰੇ ਬਿਨਾਂ ਰਹਿੰਦਾ ਹੀ ਨਹੀਂਗਾ, ਐਵੇਂ ਬਸ ਐਵੇਂ ਟਾਹਰਾਂ ਹੀ ਫੋਕੀਆਂ, ਟਾਹਰਾਂ ਮਾਰੀ ਜਾਣਗੇ। ਸ਼ਰਾਬਾਂ ਪੀਣ ਇਕੱਠੇ ਹੋ ਕੇ ਕਹਿਣਗੇ ਲੈ ਸਾਡੇ ਤਾਂ ਮਿੱਤਰ ਹੈ। ਉਹ ਮਿੱਤਰ ਮੁੱਤਰ ਕੋਈ ਨਹੀਂ। ਗੁਰੂ ਜੀ ਕਹਿੰਦੇ ਜਿਉਂਦੇ ਨੂੰ ਜਮਦੂਤ ਲੱਗਿਆ ਤੈਨੂੰ ਜਿਉਂਦੇ ਨੂੰ। ਜਿਹੜੇ ਤੈਨੂੰ ਸ਼ਰਾਬਾਂ ਪਿਆਉਂਦੇ ਆ ਨਾ, ਗਲਤ ਕੰਮਾਂ ਵਿੱਚ ਤੈਨੂੰ ਲੈ ਕੇ ਜਾਂਦੇ ਆ, ਜਿਉਂਦੇ ਨੂੰ ਜਮਦੂਤ ਲੱਗਿਆ। ਗੁਰੂ ਸਾਹਿਬ ਜੀ ਦਾ ਫੈਸਲਾ ਹੈ ਜੀ।
12 ਮਾਹ ਮਾਝ ਦੇ ਵਿੱਚ ਪੜ੍ਹਦੇ ਆਪਾਂ। ਇਹ ਸੱਜਣ ਸੁੱਜਣ ਕੋਈ ਨਹੀਂ, ਗੁਰੂ ਜੀ ਕਹਿੰਦੇ। ਸੋ ਗੁਰੂ ਜੀ ਕਹਿੰਦੇ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਕਹਿੰਦੇ ਮਾਲਕ ਜੀ, ਉਹ ਇਹੋ ਜਿਹੇ ਰੱਬ ਦੇ ਪਿਆਰਾਂ ਦਾ ਮੇਲ ਬਖਸ਼ੀਂ, ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚਿੱਤ ਆਵੇ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਬਿਸਰਾਮ। ਗੁਰੂ ਜੀ ਕਹਿੰਦੇ ਭਾਈ ਸੁਖਮਣੀ ਸੁਖ, ਸਭ ਤੋਂ ਸਰਬ ਸ੍ਰੇਸ਼ਟ ਸੁਖ ਕੀ ਹੈ ਜੀ? ਪ੍ਰਮਾਤਮਾ ਦਾ ਨਾਮ, ਅੰਮ੍ਰਿਤ ਪ੍ਰਭ ਨਾਮ। ਅੰਮ੍ਰਿਤਮਈ ਪ੍ਰਮਾਤਮਾ ਦਾ ਨਾਮ ਹੀ ਹੈ ਭਾਈ, ਸਭ ਸੁੱਖ ਦੇਣ ਵਾਲਾ, ਸਰਬ ਸ੍ਰੇਸ਼ਟ ਸੁੱਖ ਦੇਣ ਵਾਲਾ। ਤੇ ਭਗਤ ਜਨਾਂ ਕੈ, ਇਹ ਭਗਤਾਂ ਦੇ ਹਿਰਦੇ ਵਿੱਚ ਵਿਸ਼ਰਾਮ, ਅੰਦਰ ਅੰਦਰ ਖੜ ਗਿਆ ਕਹਿੰਦੇ ਪ੍ਰਮਾਤਮਾ ਦਾ ਨਾਮ। ਸਾਡੇ ਅੰਦਰ ਖੜਾ ਨਹੀਂ ਨਾ, ਅਸੀਂ ਤਾਂ ਕੁਰਲੀਆਂ ਜਿਹੀਆਂ ਕਰਦੇ ਆ ਮੂੰਹ ਦੇ ਵਿੱਚੋਂ ਵਾਹਿਗੁਰੂ, ਧਿਆਨ ਕਿਤੇ ਹੋਰ ਫਿਰਦਾ ਹੁੰਦਾ ਹੈ, ਮੁਖ ਵਿੱਚੋਂ ਵਾਹਿਗੁਰੂ ਵਾਹਿਗੁਰੂ। ਕਹਿੰਦੇ ਹੁੰਦੇ ਨਾ, ਉਹ ਕਹਾਵਤ ਇੱਕ ਬਣੀ ਹੈ, ਕਹਿੰਦੇ ਮੁਖ ਵਿੱਚੋਂ ਰਾਮ ਰਾਮ, ਬਗਲ ਵਿੱਚ ਛੁਰੀ। ਬਗਲ ਵਿੱਚ ਛੁਰੀਆਂ ਲਈ ਫਿਰਦੇ ਹਾਂ ਅਸੀਂ ਵੀ ਗੁਆਂਢੀ ਦਾ ਵੀ ਬੁਰਾ ਮੰਗਣਾ, ਆਹ ਵੀ ਹੋ ਜੇ ਇੱਥੇ, ਆਹ ਵੀ ਮਾੜਾ ਹੋ ਜੇ, ਆਹ ਬੰਦਾ ਮੈਨੂੰ ਦਿਸਣਾ ਨਹੀਂ ਚਾਹੀਦਾ ਪਿੰਡ ਦੇ ਵਿੱਚ। ਮੁਖ ਵਿੱਚੋਂ ਰਾਮ ਰਾਮ, ਬਗਲ ਵਿੱਚ ਛੁਰੀਆਂ ਚੱਕੀ ਫਿਰਦਾ ਮਨਾ। ਇਹ ਨਹੀਂ ਚੱਲਣਾ, ਇਹ ਤਾਂ ਸ਼ੁੱਧ ਹੋ ਜਾ ਮਨਾ ਅੰਦਰੋਂ ਬਸ। ਗੁਰੂ ਜੀ ਕਹਿੰਦੇ ਅੰਮ੍ਰਿਤਮਈ ਨਾਮ ਪ੍ਰਮਾਤਮਾ ਦਾ ਜਪਣਾ, ਪ੍ਰਮਾਤਮਾ ਦਾ ਨਾਮ ਨੂੰ ਧਿਆਉਣਾ ਰਹਾਉ। ਦੂਜੀ ਪਦ ਦੀ ਆਪਾਂ ਵਿਆਖਿਆ ਕੱਲ੍ਹ ਨੂੰ ਸ਼ੁਰੂ ਕਰਾਂਗੇ ਜੀ। ਸੋ ਗੁਰਬਾਣੀ ਦਾ ਮਹਾਨ ਗਿਆਨ ਸੱਚੇ ਪਾਤਸ਼ਾਹ ਦਾ, ਇਸ ਗਿਆਨ ਨੂੰ ਸਾਡੇ ਮਨ ਵਿੱਚ ਵਸ ਜਾਵੇ ਕਿਤੇ ਜੀ। ਪ੍ਰਮਾਤਮਾ ਦੇ ਨਾਮ ਬਾਣੀ ਦੀ ਮਹਿਮਾ ਜੀ, ਜੋ ਕਿ ਸਾਖੀ ਦੀ ਵਿਚਾਰ ਆਪਾਂ ਕੱਲ੍ਹ ਨੂੰ ਮੁੱਢ ਤੋਂ ਕਰ ਲਾਂਗੇ, ਕਿਉਂਕਿ ਹੁਣ ਸਮਾਂ ਹੋ ਗਿਆ ਜੀ ਸਮਾਪਤੀ ਕਰਨ ਦਾ। ਪ੍ਰਮਾਤਮਾ ਦਾ ਨਾਮ ਜਪੀਏ ਭਾਈ ਜਿੰਨਾ ਹੋ ਸਕਦਾ ਹੈ। ਗੁਰਸਿੱਖੋ, ਜਿੰਨੇ ਆਪਾਂ ਸਰੀਰ ਬੈਠੇ ਹੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਿਸੇ ਮਹਾਂਪੁਰਸ਼ ਕੋਲੇ ਨਾ ਬੱਚੇ ਪੜ੍ਹਦੇ ਸੀ, ਕਈ ਬੱਚੇ ਸੀ, 30-32 ਬੱਚੇ ਸੀ ਉਹਨਾਂ ਕੋਲੇ। ਤੇ ਬੱਚੇ ਸਿਆਣੇ ਸਮਝਦਾਰ ਸੀ, ਵੱਡੀ ਉਮਰ ਦੇ ਬੱਚੇ ਮੰਨ ਲਓ ਕਹਿ ਸਕਦੇ ਹਾਂ ਆਪਾਂ। ਤੇ ਮਹਾਂਪੁਰਸ਼ ਕਹਿੰਦੇ, ਬੱਚੇ ਕਹਿੰਦੇ ਜੀ ਆਪਾਂ ਸੁਖਮਨੀ ਸਾਹਿਬ ਦਾ ਪਾਠ ਪੜ੍ਹ ਲਈਏ। ਕਹਿੰਦੇ ਚਲੋ ਭਾਈ ਪੜ੍ਹ ਲੈਣੇ ਆਪਾਂ। ਜਦੋਂ ਕਹਿੰਦੇ ਵੀ ਉਦੋਂ ਪੁਰਾਣੇ ਸਮੇਂ ਦੇ ਵਿੱਚ ਜੀ ਜੋ ਖੱਦਰ ਦੇ ਕੱਪੜੇ ਹੁੰਦੇ ਸੀਗੇ ਜੀ, ਮਹਾਂਪੁਰਸ਼ਾਂ ਨੇ ਆਪਦੇ ਮੋਢੇ ਦੇ ਉੱਤੇ ਖੱਦਰ ਦਾ ਕੱਪੜਾ ਰੱਖਿਆ ਤੇ ਨਾਲ ਚੱਲ ਪਏ ਜੀ, ਪੜ੍ਹਨ ਲੱਗ ਗਏ ਜੀ ਬੱਚੇ। ਜਦੋਂ ਬੱਚੇ ਪੜ੍ਹਨ ਲੱਗ ਗਏ, ਆਖਿਆ ਨਾ, ਆਹੀ ਪੰਕਤੀ ਬੋਲੀ ਸੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਤੇ ਮਹਾਂਪੁਰਸ਼ ਖੜੇ ਹੋ ਗਏ ਜੀ, ਐਂ ਬੈਠੇ ਬੱਚਿਆਂ ਵਿੱਚੋਂ ਖੜੇ ਹੋ ਗਏ ਤੇ ਇੱਕ ਬੱਚਾ ਬੋਲ ਪਿਆ, ਕਹਿੰਦਾ ਮਹਾਂਪੁਰਸ਼ ਅਜੇ ਤਾਂ ਸ਼ੁਰੂ ਕੀਤਾ ਕੰਮ ਤੇ ਤੁਸੀਂ ਤਾਂ ਹੁਣੀ ਚੱਲ ਪਏ। ਕਹਿੰਦੇ ਭਾਈ ਹੁਣੀ ਚੱਲੇ ਨਹੀਂ ਆਪਾਂ, ਹੁਣ ਨਾ ਇਹ ਪੰਕਤੀ ਨੂੰ ਕਮਾਉਣਾ ਗਾ, ਆਓ ਪ੍ਰਮਾਤਮਾ ਦਾ ਬੈਠ ਕੇ ਸਾਰੇ ਨਾਮ ਜਪੀਏ, ਨਾਮ ਜਪੀਏ। ਸਿਮਰੋ ਸਿਮਰ ਸਿਮਰ ਸੁਖ ਪਾਓ, ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਹੀ ਸੁੱਖ ਮਿਲਣਾ ਹੈ। ਆਓ ਆਪਾਂ ਵੀ ਨਾਲੇ ਹੁਣ ਪੰਕਤੀ ਜਪ ਲਈਏ ਤੇ ਨਾਲੇ ਸਿਮਰਨ ਕਰੀਏ ਇੱਕ ਮਨ ਇੱਕ ਚਿੱਤ ਹੋ ਕੇ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।